ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਕਿਉਂਕਿ ਜੋ ਵੀ ਅਸੀਂ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਉਂਦੇ ਹਾਂ ਬਹੁਤ ਹੀ ਪਿਆਰੀ ਲੈ ਕੇ ਆਉਂਦੇ ਹਾਂ। ਤੇ ਅੱਜ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੀ ਕਲੈਕਸ਼ਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ ਕਿ ਸਕਰੀਨ ਦੇ ਉੱਪਰ ਮੇਰਾ WhatsApp number show ਹੋ ਰਿਹਾ, ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇੱਥੇ ਮੈਂ ਕੁਝ ਹੋਰ ਦੱਸਣਾ ਚਾਹਾਂਗੀ, ਕੁਝ ਮੇਰੀਆਂ ਭੈਣਾਂ ਦੇ ਸਪੈਸ਼ਲ ਮੈਸੇਜ ਆਉਂਦੇ ਨੇ, ਦੀਦੀ ਆਪਾਂ ਸੂਟ ਆਰਡਰ ਕਿਵੇਂ ਕਰ ਸਕਦੇ ਹਾਂ। ਜੋ ਮੈਂ ਵੀਡੀਓ ਸ਼ੂਟ ਕਰਦੀ ਹਾਂ, ਇਸ ਵੀਡੀਓ ਦੇ ਵਿੱਚ ਜੋ ਜਾਣਕਾਰੀ ਹੈ ਸਾਰੀ ਦਿੱਤੀ ਹੁੰਦੀ ਹੈ ਕਿ ਉੱਪਰ ਮੇਰਾ WhatsApp number show ਹੋ ਰਿਹਾ ਨੌਂ ਅੱਠ ਇੱਕ ਚਾਰ ਸੱਤ ਨੌਂ ਜ਼ੀਰੋ ਦੋ ਅੱਠ ਤਿੰਨ, ਉੱਥੇ ਜਾ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਨਾ ਹੈ। ਜਿਹੜੀ ਮੈਂ ਵੀਡੀਓ ਦੇ ਵਿੱਚ ਸੂਟ ਦਿਖਾ ਰਹੀ ਹਾਂ ਉਹਦਾ ਸਕਰੀਨਸ਼ਾਟ ਲੈਣਾ, ਤੁਸੀਂ ਮੈਨੂੰ WhatsApp ਤੇ ਭੇਜਣਾ, ਠੀਕ ਹੈ ਜੀ। ਆਪਣਾ ਸੂਟ ਹੋਲਡ ਕਰਵਾ ਦੇਣਾ ਤੁਸੀਂ ਪੇਮੈਂਟ ਕਰਕੇ। ਜਿਹੜੀਆਂ ਮੇਰੀਆਂ ਭੈਣਾਂ ਦਾ ਆਰਡਰ ਚੱਲ ਰਿਹਾ ਮੇਰੇ ਕੋਲ ਆਲਰੇਡੀ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਅਗਰ ਜਿਹੜੇ ਮੇਰੇ ਚੈਨਲ ਤੇ ਨਵੇਂ ਆ ਰਹੇ ਨੇ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰੋ, ਮੇਰੇ ਕੋਲ ਪੁੱਛ ਸਕਦੇ ਹੋ ਕਿ ਸੂਟ ਅਵੇਲੇਬਲ ਹੈ, ਮੈਂ ਤੁਹਾਨੂੰ ਮੈਸੇਜ ਦਾ ਰਿਪਲਾਈ ਜ਼ਰੂਰ ਦੇਵਾਂਗੀ ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਹੈ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਜਿਹੜੀ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਕਾਫੀ ਟਾਈਮ ਬਾਅਦ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ। ਤੇ ਅੱਜ ਜਿਹੜਾ ਫੈਬਰਿਕ ਲੈ ਕੇ ਆਏ ਆ ਬਹੁਤ ਹੀ ਬੈਸਟ ਹੈ, ਕਾਫੀ ਪਪੂਲਰ ਹੋ ਰਿਹਾ ਹੈ ਇਹ ਫੈਬਰਿਕ। ਪਹਿਲਾਂ ਆਪਾਂ ਕਾਫੀ ਸੇਲ ਕਰ ਚੁੱਕੇ ਹਾਂ, WhatsApp ਤੇ ਸੇਲ ਕਰ ਚੁੱਕੇ ਹਾਂ, ਪਰ ਮੈਂ ਵੀਡੀਓ ਸ਼ੂਟ ਨਹੀਂ ਸੀ ਕੀਤੀ। ਤੇ ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਠੀਕ ਹੈ ਜੀ। ਬਹੁਤ ਪਿਆਰਾ ਫੈਬਰਿਕ ਹੈ ਜੀ ਇਹ। ਇਹ ਸਾਰਾ ਜੋ ਅੱਜ ਸੂਟ ਲੈ ਕੇ ਆਏ ਹਾਂ ਜੀ ਤੁਹਾਡੇ ਲਈ, ਇਹ ਲੈ ਕੇ ਆਏ ਜੀ ਦੁਪੱਟਿਆਂ ਦੇ ਨਾਲ, ਤੇ ਇਹਦੇ ਵਿੱਚ ਤੁਹਾਡਾ ਬਹੁਤ ਹੀ ਜ਼ਿਆਦਾ ਫਾਇਦਾ ਹੋਣ ਵਾਲਾ। ਤੇ ਫੈਬਰਿਕ ਜਿਹੜੀਆਂ ਭੈਣਾਂ ਸਾਡੀਆਂ ਨੇ ਬਾਏ ਕੀਤਾ ਸਾਡੇ ਕੋਲ, ਉਹਨਾਂ ਨੂੰ ਪਤਾ ਇਹ ਹੈਗਾ ਜੀ ਬਰਬਰੀ ਫੈਬਰਿਕ। ਇਹ ਅੱਜ ਵਾਲਾ ਸਾਰਾ ਫੈਬਰਿਕ ਰਹੇਗਾ ਜੀ ਬਰਬਰੀ ਦਾ ਤੇ ਬਹੁਤ ਹੀ ਪਿਆਰੀ ਕਲੈਕਸ਼ਨ ਹੈ। ਪਹਿਲਾਂ ਮੈਂ ਸਾਰੇ ਤੁਹਾਨੂੰ ਸੂਟ ਨਾ ਖੋਲ ਕੇ ਰੱਖ ਲਈਏ ਕਿਉਂਕਿ ਆਪਾਂ ਨੂੰ ਜ਼ਿਆਦਾ ਟਾਈਮ ਨਾ ਲੱਗੇ ਤੁਹਾਨੂੰ ਦਿਖਾਉਣ ਲੱਗਿਆ। ਤੇ ਸਾਰੇ ਅਲੱਗ-ਅਲੱਗ ਪ੍ਰਿੰਟ ਤੇ ਅਲੱਗ-ਅਲੱਗ ਕਲਰ ਆਏ ਨੇ, ਡਿਫਰੈਂਟ ਕਲਰ ਨੇ। ਜੋ ਵੀ ਪ੍ਰਿੰਟ ਬਰਬਰੀ ਫੈਬਰਿਕ ਸਟੱਫ ਸਾਡੇ ਕੋਲ ਕਾਫੀ ਆ ਰਿਹਾ ਜੀ, ਨਵੇਂ-ਨਵੇਂ ਡਿਜ਼ਾਈਨ ਆ ਰਹੇ ਨੇ, ਨਵੇਂ-ਨਵੇਂ ਕਲਰ ਆ ਰਹੇ ਨੇ। ਤੁਹਾਨੂੰ ਇਹਨਾਂ ਚੋਂ ਕੋਈ ਵੀ ਪਸੰਦ ਆਉਂਦਾ ਤੁਸੀਂ ਫਟਾਫਟ ਆਪਣਾ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਆਪਾਂ ਤੁਹਾਨੂੰ ਪਹਿਲਾ ਸੂਟ ਜਿਹੜਾ ਉਹ ਦਿਖਾਉਣਾ ਸ਼ੁਰੂ ਕਰਦੇ ਹਾਂ। ਬਲੈਕ ਔਰ ਵਾਈਟ ਦੇ ਵਿੱਚ ਕਲਰ ਕੰਬੀਨੇਸ਼ਨ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਜੀ। ਤੇ ਇੱਥੇ ਤੁਹਾਨੂੰ ਮੈਂ ਦੱਸਣਾ ਚਾਹਾਂਗੀ, ਬਰਬਰੀ ਫੈਬਰਿਕ ਸਮਰ ਦੇ ਵਿੱਚ ਬਹੁਤ ਬੈਸਟ ਹੈ, ਬਿਲਕੁਲ ਨੈਟ ਵਰਗਾ ਹੁੰਦਾ ਤੇ ਸੌਫਟ ਹੈ ਜੀ, ਪਿਓਰ ਵਾਲੀ ਬਰਬਰੀ ਹੈ। ਤੁਸੀਂ ਟੈਨਸ਼ਨ ਫ੍ਰੀ ਰਹੋ, ਫੈਬਰਿਕ ਨੂੰ ਕੁਝ ਨਹੀਂ ਹੋਏਗਾ। ਜਿਵੇਂ ਜਿਵੇਂ ਆਪਾਂ ਇਹਨੂੰ ਵਾਸ਼ ਕਰਦੇ ਹਾਂ, ਤੁਸੀਂ ਹੈਂਡ ਵਾਸ਼ ਕਰ ਸਕਦੇ ਹੋ, ਤੁਸੀਂ ਮਸ਼ੀਨ ਵਾਸ਼ ਕਰ ਸਕਦੇ ਹੋ। ਬਹੁਤ ਹੀ ਪਿਆਰਾ ਫੈਬਰਿਕ ਹੈ। ਲਓ ਜੀ, ਇਹ ਰਹੇਗੀ ਸ਼ਰਟ, ਚੈੱਕ ਕਰੋ, ਸ਼ਰਟ ਦਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਜੀ। ਅਸੀਂ ਖੁਦ ਵੇਅਰ ਕੀਤਾ ਹੋਇਆ ਹੈ ਸੂਟ, ਬਹੁਤ ਹੀ ਜ਼ਿਆਦਾ ਪਿਆਰਾ।
ਤੇ ਇਹ ਰਹੇਗੀ ਜੀ ਨਾਲ ਬਾਟਮ ਟਾਈ ਐਂਡ ਡਾਈ ਦੀ, ਮੋਡਾਲ ਸਿਲਕ ਦੀ, ਬਹੁਤ ਹੀ ਪਿਆਰੀ ਬਾਟਮ ਹੈ। ਦੇਖੋ, ਚੈੱਕ ਕਰੋ ਜੀ, ਬਹੁਤ ਪਿਆਰਾ ਸਟੱਫ ਹੈ। ਲਓ, ਮੈਂ ਤੁਹਾਨੂੰ ਖੋਲ ਕੇ ਦਿਖਾਦਾ ਇੱਕ ਵਾਰੀ। ਟਾਈ ਐਂਡ ਡਾਈ ਹੈ ਬਾਟਮ ਜੀ, ਦੇਖ ਸਕਦੇ ਹੋ। ਇਹ ਤੁਹਾਡਾ ਜੋ ਡਿਜ਼ਾਈਨ ਹੈ ਟਾਈ ਐਂਡ ਡਾਈ ਦਾ, ਇਹ ਪੌਂਚੇ ਦੇ ਉੱਪਰ ਆਏਗਾ। ਦੇਖੋ, ਚੈੱਕ ਕਰੋ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਕੁਝ ਮੇਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ, ਦੀਦੀ ਇਸ ਫੈਬਰਿਕ ਦੇ ਵਿੱਚ ਸਾਡੀ ਫਿਟਿੰਗ ਅੱਛੀ ਆਏਗੀ? ਹਾਂਜੀ ਜੀ, ਇਹਦੇ ਵਿੱਚ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ। ਤੁਸੀਂ ਮੇਰੇ ਵੀ ਵੇਅਰ ਕੀਤੇ ਦੇਖੇ ਹੋਣੇ, ਦੋ ਤਿੰਨ ਸੂਟ ਮੈਂ ਬਰਬਰੀ ਦੇ ਸਟਿਚ ਕਰਵਾਏ ਸੀ ਤੇ ਇਹਦੇ ਵਿੱਚ ਫਿਟਿੰਗ ਬਹੁਤ ਪਿਆਰੀ ਆਏਗੀ। ਲਓ ਜੀ, ਇਹਦੇ ਨੀਚੇ ਲਾਈਨਿੰਗ ਲੱਗੇਗੀ। ਦੇਖੋ, ਤੁਸੀਂ ਬਾਟਮ ਥੱਲੇ ਨਹੀਂ ਲਾਈਕ ਕਰਦੇ ਤਾਂ ਨਾ ਲਗਵਾਓ, ਮੋਡਾਲ ਸਿਲਕ ਹੈ, ਕਾਟਨ ਵਰਗੀ ਹੈ, ਬਹੁਤ ਪਿਆਰਾ ਫੈਬਰਿਕ ਹੈ ਤੇ ਸ਼ਰਟ ਨੀਚੇ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ। ਤੇ ਇਹ ਰਹਿਣਗੇ ਜੀ ਦੁਪੱਟੇ ਦੇ ਨਾਲ, ਤੇ ਦੁਪੱਟਾ ਵੀ ਇਹਦਾ ਰਹੇਗਾ ਜੀ ਬਰਬਰੀ, ਉਹ ਵੀ ਟਾਈ ਐਂਡ ਡਾਈ, ਬਹੁਤ ਹੀ ਜ਼ਿਆਦਾ ਪਿਆਰਾ। ਦੇਖੋ, ਕੋਈ ਭੈਣ ਮੇਰੇ ਕੋਲ ਸਟਿਚ ਕਰਵਾਉਣਾ ਚਾਹੁੰਦੀ ਹੈ ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਅਸੀਂ ਸਟਿਚ ਕਰਕੇ ਵੀ ਦਵਾਂਗੇ। ਲਓ ਜੀ, ਦੁਪੱਟੇ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਹੀ ਸੋਹਣਾ ਲੱਗ ਰਿਹਾ। ਦੇਖ ਸਕਦੇ ਹੋ ਤੁਸੀਂ, ਫੋਰ ਸਾਈਡ ਤੇ ਬਣਿਆ ਹੋਇਆ ਡਿਜ਼ਾਈਨ, ਬਹੁਤ ਹੀ ਪਿਆਰਾ ਕਲਰ ਹੈ ਜੀ। ਇਹਨੂੰ ਤੁਸੀਂ ਲੇਸਿਸ ਨਾਲ ਪ੍ਰੋਪਰ ਰੈਡੀ ਕਰਵਾ ਸਕਦੇ ਹੋ ਅਗਰ ਤੁਸੀਂ ਮੇਰੇ ਕੋਲ ਸਟਿਚ ਕਰਵਾ ਰਹੇ ਹੋ। ਅਗਰ ਤੁਸੀਂ ਮੇਰੇ ਕੋਲ ਬਿਨਾਂ ਸਟਿਚਿੰਗ ਤੋਂ ਲੈਣਾ, ਬਿਨਾਂ ਸਟਿਚਿੰਗ ਤੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਪ੍ਰਾਈਸ ਇਹਦਾ ਤੁਹਾਨੂੰ ਉੱਪਰ ਹੀ ਸ਼ੋ ਹੋ ਰਿਹਾ, ਤੁਸੀਂ ਫਟਾਫਟ ਸਕਰੀਨਸ਼ਾਟ ਲਾ ਕੇ ਮੈਨੂੰ WhatsApp ਤੇ ਮੈਸੇਜ ਕਰ ਦਿਓ। ਤੇ ਲਓ ਜੀ, ਇਹ ਆ ਗਿਆ ਆਪਣਾ first colour, first print black ਔਰ ਵਾਈਟ ਦੇ ਵਿੱਚ। ਤੇ ਸਕਰੀਨਸ਼ਾਟ ਪਲੀਜ਼ ਕਲੀਅਰ ਲਿਓ, ਕਿਉਂਕਿ ਆਪਾਂ ਨੂੰ ਜਦੋਂ ਆਪਾਂ ਸੂਟ ਚੈੱਕ ਕਰਦੇ ਹਾਂ ਪਿਕ ਤੇ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਾ ਆਏ ਪਿਕ ਚੈੱਕ ਕਰਨ ਦੇ ਵਿੱਚ। ਕਲਰ ਜਿਹੜਾ ਥੋੜਾ ਜਿਹਾ ਜਦੋਂ ਸਕਰੀਨਸ਼ਾਟ ਲੈਂਦੇ ਹਾਂ ਥੋੜੇ ਜਿਹਾ ਸ਼ਾਈਨ ਦੇ ਵਿੱਚ ਆਉਂਦਾ, ਤੇ ਸਕਰੀਨਸ਼ਾਟ ਕਲੀਅਰ ਲਿਓ। ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਸਮਰ ਵਾਸਤੇ ਸਪੈਸ਼ਲ ਪ੍ਰਿੰਟ ਹੈ ਇਹ, ਬਰਬਰੀ ਫੈਬਰਿਕ ਹੈ ਜੀ। ਇਹ ਆ ਗਿਆ ਜੀ ਆਪਣਾ ਫਰਸਟ। ਲਓ ਜੀ, ਸੈਕਿੰਡ ਪ੍ਰਿੰਟ ਚੈੱਕ ਕਰੋ। ਸਾਰੇ ਪ੍ਰਿੰਟ, ਸਾਰੇ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਨੇ ਜੀ। ਇਹ ਰਹੇਗੀ ਜੀ ਸ਼ਰਟ, ਔਰ ਸੌਫਟ ਹੈ ਜੀ ਬਰਬਰੀ, ਬਿਲਕੁਲ ਸੌਫਟ ਹੈ। ਚੈੱਕ ਕਰੋ, ਲਾਈਨਿੰਗ ਲੱਗੇਗੀ ਜੀ ਇਸ ਦੇ ਨੀਚੇ। ਅਗਰ ਤੁਸੀਂ ਬਾਟਮ ਦੇ ਨੀਚੇ ਸਕਿਪ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਵੀ ਸਕਦੇ ਹੋ। ਇਹ ਆ ਗਈ ਜੀ ਨਾਲ ਬਾਟਮ, ਟਾਈ ਐਂਡ ਡਾਈ the bottom ਰਹੇਗੀ ਜੀ ਸਾਰੇ ਸੂਟਾਂ ਦੇ ਨਾਲ ਹੀ। ਲਓ ਜੀ, ਮੈਂ ਤੁਹਾਨੂੰ ਚੈੱਕ ਕਰਵਾ ਦਾਂ। ਇਹ ਰਹੇਗਾ ਜੀ ਡਿਜ਼ਾਈਨ, ਦੇਖੋ ਚੈੱਕ ਕਰੋ, ਕਲਰ ਬਹੁਤ ਹੀ ਪਿਆਰਾ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਕਲਰ ਕੰਬੀਨੇਸ਼ਨ, ਡਾਰਕ ਔਰ ਲਾਈਟ ਦਾ ਕਲਰ ਕੰਬੀਨੇਸ਼ਨ ਹੈ। ਬਹੁਤ ਹੀ ਪਿਆਰੇ ਸੂਟ ਬਣਨ ਵਾਲੇ ਨੇ। ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਸੂਟ ਹੋਲਡ ਕਰਵਾ ਸਕਦੇ ਹੋ, ਕਿਉਂਕਿ ਆਪਣੇ ਕੋਲ ਸਟਾਕ ਥੋੜਾ ਥੋੜਾ ਆ ਰਿਹਾ ਇਹ ਆ ਰਿਹਾ। ਇਹਦੇ ਵਿੱਚ ਹੁਣ ਕਾਫੀ ਪ੍ਰਿੰਟ ਸੋਹਣੇ ਆਏ ਸੀ ਤੇ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਲਓ ਜੀ, ਦੁਪੱਟਾ ਚੈੱਕ ਕਰ ਲਓ ਇਹਦਾ, ਦੁਪੱਟਾ ਵੀ ਬਹੁਤ ਪਿਆਰਾ। ਦੁਪੱਟਾ ਤੁਹਾਨੂੰ ਪ੍ਰੋਪਰ ਖੁੱਲਾ ਡੁੱਲਾ ਮਿਲੇਗਾ ਜੀ, ਦੁਪੱਟੇ ਵੱਲੋਂ ਤੁਸੀਂ ਟੈਨਸ਼ਨ ਫ੍ਰੀ ਰਹੋ। ਦੇਖੋ ਜੀ, ਦੁਪੱਟਾ ਚੈੱਕ ਕਰੋ। ਇਹ ਦੁਪੱਟੇ ਦਾ ਡਿਜ਼ਾਈਨ ਕੁਝ ਡਿਫਰੈਂਟ ਹੈ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਹਦਾ ਕੁਝ ਡਿਫਰੈਂਟ ਸੀ। ਚੈੱਕ ਕਰੋ ਕਿੰਨਾ ਸੋਹਣਾ ਲੱਗ ਰਿਹਾ ਦੁਪੱਟਾ, ਬਹੁਤ ਹੀ ਜ਼ਿਆਦਾ ਪਿਆਰਾ। ਲਓ ਜੀ, ਸਕਰੀਨ ਦੇ ਉੱਪਰ ਹੀ ਤੁਹਾਨੂੰ ਇਹਨਾਂ ਦਾ ਪ੍ਰਾਈਸ ਸ਼ੋ ਹੋ ਰਿਹਾ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਸੂਟ ਸਟਿਚ ਵੀ ਕਰਵਾ ਸਕਦੇ ਹੋ। ਲਓ ਜੀ, ਇਹ ਆ ਗਿਆ ਜੀ ਆਪਣਾ ਸੈਕਿੰਡ ਪ੍ਰਿੰਟ, ਬਹੁਤ ਹੀ ਪਿਆਰਾ। ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਆਪਾਂ ਨੂੰ ਇਹੋ ਜਿਹੇ ਪ੍ਰਿੰਟ ਜਦੋਂ ਬਰਬਰੀ ਦਾ ਆਉਂਦਾ ਫੈਬਰਿਕ ਤੇ ਬਹੁਤ ਹੀ ਪਿਆਰਾ ਲੱਗਦਾ ਜੀ। ਇਹ ਆਪਾਂ ਸਮਰ ਦੇ ਵਿੱਚ ਆਰਾਮ ਨਾਲ ਵੇਅਰ ਕਰ ਸਕਦੇ ਹਾਂ। ਲਓ ਜੀ, ਨੈਕਸਟ ਕਲਰ ਦੇਖੋ, ਨਾ ਤਾਂ ਇਹ ਰੈੱਡ ਹੈ, ਇਹ ਥੋੜਾ ਜਿਵੇਂ ਟਮਾਟਰ ਦੀ ਸ਼ੇਡ ਹੁੰਦੀ ਨਾ, ਉਹ ਸ਼ੇਡ ਹੈ, ਟਮਾਟਰੀ ਜਿਹੀ ਸ਼ੇਡ ਹੈ। ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਪ੍ਰਿੰਟ ਬਹੁਤ ਪਿਆਰਾ ਹੈ। ਆਫ ਵਾਈਟ ਔਰ ਡਾਰਕ ਦਾ ਕੰਬੀਨੇਸ਼ਨ ਹੈ। ਲਓ ਜੀ, ਇਹ ਰਹੇਗੀ ਜੀ ਇਹਦੀ ਬਾਟਮ। ਬਾਟਮ ਸਾਰੀਆਂ ਟਾਈ ਐਂਡ ਡਾਈ ਦੀਆਂ ਆਉਣਗੀਆਂ। ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਠੀਕ ਹੈ ਜੀ। ਲਓ ਜੀ, ਬਹੁਤ ਪਿਆਰੀ ਬਾਟਮ ਹੈ, ਖੁੱਲੀ ਡੁੱਲੀ ਬਾਟਮ ਬਣੇਗੀ। ਇਹਦੇ ਨਾਲ ਤੁਸੀਂ ਟਰਾਊਜ਼ਰ ਬਣਾਉਣਾ ਤੁਹਾਡੀ ਚੋਇਸ ਹੈ, ਤੁਸੀਂ ਬਾਟਮ ਬਣਵਾਉਣੀ ਹੈ ਬਾਟਮ ਬਣਵਾ ਸਕਦੇ ਹੋ। ਤੁਸੀਂ ਮੈਨੂੰ ਦੱਸ ਦਿਓ ਅਗਰ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ। ਲਓ ਜੀ, ਇਹ ਆ ਗਿਆ ਜੀ ਅਗਲਾ ਪ੍ਰਿੰਟ, ਦੇਖੋ ਚੈੱਕ ਕਰੋ ਕਿੰਨਾ ਸੋਹਣਾ। ਇਹ ਰਹੇਗੀ ਜੀ ਨਾਲ ਬਾਟਮ ਟਾਈ ਐਂਡ ਡਾਈ the, modal silk the bottom ਹੈ ਔਰ ਬਰਬਰੀ ਫੈਬਰਿਕ ਦੀ ਸ਼ਰਟ ਹੈ ਔਰ ਨਾਲ ਦੁਪੱਟਾ ਵੀ ਬਰਬਰੀ ਦਾ ਜੀ। ਸਾਰੇ ਦੁਪੱਟਿਆਂ ਦੇ ਜੋ ਡਿਜ਼ਾਈਨ ਨੇ ਅਲੱਗ-ਅਲੱਗ ਨੇ ਜੀ। ਲਓ ਜੀ, ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਆ। ਦੇਖੋ ਇਹ 'ਚ ਰੰਗ ਵੀ ਬੜਾ ਖਿਲ ਕੇ ਆਏਗਾ ਜੀ, ਬਹੁਤ ਸੋਹਣਾ ਲੱਗ ਰਿਹਾ। ਬਹੁਤ ਪਿਆਰੇ ਫੈਬਰਿਕ ਹੈ ਜੀ, ਬਹੁਤ ਜ਼ਿਆਦਾ। ਇਹਨੂੰ ਤੁਸੀਂ ਲੇਸਿਸ ਨਾਲ ਰੈਡੀ ਕਰਵਾ ਸਕਦੇ ਹੋ ਦੁਪੱਟਾ। ਅਗਰ ਤੁਸੀਂ ਲੇਸਿਸ ਵਗੈਰਾ ਨਹੀਂ ਲਾਈਕ ਕਰਦੇ ਤਾਂ ਤੁਸੀਂ ਇਹਨੂੰ ਪੀਕੋ ਕਰਵਾ ਸਕਦੇ ਹੋ, ਇਹ ਤੁਹਾਡੀ ਚੋਇਸ ਹੈ ਜੀ। ਤੁਸੀਂ ਮੇਰੇ ਕੋਲ ਬਿਨਾਂ ਸਟਿਚਿੰਗ ਤੋਂ ਵੀ ਬਾਏ ਕਰ ਸਕਦੇ ਹੋ। ਅਗਰ ਤੁਸੀਂ ਸਟਿਚ ਕਰਵਾਉਣਾ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਲਓ ਜੀ, ਸਕਰੀਨਸ਼ਾਟ ਪਲੀਜ਼ ਕਲੀਅਰ ਲਿਓ। ਸਕਰੀਨਸ਼ਾਟ ਜਦੋਂ ਤੁਸੀਂ ਲੈਂਦੇ ਹੋ ਨਾ, ਥੋੜ੍ਹੀ ਜਿਹੀ ਸ਼ਾਈਨ ਆਉਂਦੀ ਹੈ ਤੇ ਉਹ 'ਚ ਪ੍ਰੋਬਲਮ ਆ ਜਾਂਦੀ ਹੈ ਆਪਾਂ ਨੂੰ ਦੇਖਣ 'ਚ। ਫੈਬਰਿਕ ਬਹੁਤ ਵਧੀਆ ਜੀ, ਫੈਬਰਿਕ ਵੱਲੋਂ ਤੁਸੀਂ ਟੈਨਸ਼ਨ ਫ੍ਰੀ ਰਹਿਣਾ, ਫੈਬਰਿਕ ਬਹੁਤ ਜ਼ਿਆਦਾ ਵਧੀਆ ਜੀ। ਕਲਰ ਦੇਖੋ, ਕਲਰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਕੈਮਰੇ ਦੇ ਵਿੱਚ ਤੁਹਾਨੂੰ ਪ੍ਰੋਪਰ ਕਲਰ ਨਜ਼ਰ ਆ ਰਿਹਾ, ਥੋੜਾ ਬਹੁਤਾ ਚੇਂਜ ਹੁੰਦਾ, ਹਲਕੀ ਸ਼ਾਈਨ ਆ ਜਾਂਦੀ ਹੈ, ਨਹੀਂ ਤਾਂ ਕੈਮਰੇ ਵਿੱਚ ਤੁਹਾਨੂੰ ਸੇਮ ਕਲਰ ਦਿਖ ਰਿਹਾ ਜੀ। ਇਹ ਆ ਗਿਆ ਜੀ ਆਪਣਾ ਤੀਸਰਾ, ਤੇ ਲਓ ਜੀ ਇਹ ਆ ਗਿਆ ਆਪਣਾ ਚੌਥਾ ਪ੍ਰਿੰਟ। ਕਲਰ ਸਾਰੇ ਕਲਰ ਬਹੁਤ ਪਿਆਰੇ ਨੇ, ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰੇ ਨੇ। ਲਓ ਜੀ, ਇਹ ਆ ਗਈ ਸ਼ਰਟ। ਤੁਸੀਂ ਸ਼ਰਟ ਨੂੰ ਲੇਸਿਸ ਨਾਲ ਡਿਜ਼ਾਈਨ ਕਰਵਾਉਣਾ, ਲੇਸਿਸ ਨਾਲ ਕਰਵਾ ਸਕਦੇ ਹੋ, ਕਿਉਂਕਿ ਕੁਝ ਭੈਣਾਂ ਦੇ ਸਵਾਲ ਸੀ ਕਿ ਦੀਦੀ ਜਿਵੇਂ ਬਾਟਮ ਨਾਲ ਪਲੇਨ ਆਂਦੀ ਏ ਤੇ ਆਪਾਂ ਉੱਤੇ ਵਰਕ ਕਰਵਾ ਦਈਏ। ਇਸੇ ਕਰਕੇ ਹੁਣ ਆਪਾਂ ਥੋੜਾ ਜਿਹਾ ਡਿਫਰੈਂਟ ਲੈ ਕੇ ਆਏ ਆ। ਆਪਾਂ ਜਿਹੜੀ ਬਾਟਮ ਰੱਖੀ ਹੈ ਜੀ ਨਾਲ ਟਾਈ ਐਂਡ ਡਾਈ ਰੱਖੀ ਹੈ, ਨਾਲ ਬਹੁਤ ਹੀ ਪਿਆਰੀ ਲੱਗੇਗੀ। ਲਓ ਜੀ, ਚੈੱਕ ਕਰੋ, ਇਹ ਨੀਚੇ ਤੁਹਾਡੇ ਗੋਡਿਆਂ ਤੋਂ ਨੀਚੇ ਨੀਚੇ ਜੋ ਟਾਈ ਐਂਡ ਡਾਈ ਉਹ ਆਏਗੀ ਤੇ ਉੱਪਰ ਪਲੇਨ ਰਹੇਗੀ, ਠੀਕ ਹੈ ਜੀ। ਲਓ ਜੀ, ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਫਿਰ ਵੀ ਤੁਹਾਨੂੰ ਡਾਊਟ ਹੈ ਕੋਈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਵੀ ਬਰਬਰੀ ਦਾ ਰਹੇਗਾ ਜੀ, ਪਿਓਰ ਬਰਬਰੀ ਹੈ ਜੀ, ਬਹੁਤ ਪਿਆਰਾ ਫੈਬਰਿਕ ਹੈ ਜੀ। ਮੈਂ ਨਾ ਵੀਡੀਓ ਇਸੇ ਕਰਕੇ ਕਹਿੰਦੀ ਹੁੰਦੀ ਹਾਂ, ਵੀਡੀਓ ਪਲੀਜ਼ ਸਕਿਪ ਨਾ ਕਰਿਆ ਕਰੋ। ਵੀਡੀਓ ਦੇ ਵਿੱਚ ਸਾਰੇ ਫੈਬਰਿਕ ਬਾਰੇ ਦੱਸਿਆ ਹੁੰਦਾ ਕਿ ਸੂਟ ਕਿਵੇਂ ਬਣਨਗੇ, ਲਾਈਨਿੰਗ ਨਾਲ ਬਣਨਗੇ ਜਾਂ ਵਿਦਆਊਟ ਲਾਈਨਿੰਗ ਬਣਨਗੇ। ਇਹ ਦੁਪੱਟਾ ਚੈੱਕ ਕਰੋ ਜੀ, ਬਹੁਤ ਜ਼ਿਆਦਾ ਪਿਆਰਾ। ਔਰ ਇਹਨਾਂ ਦੇ ਨੀਚੇ ਲਾਈਨਿੰਗ ਲੱਗੇਗੀ ਜੀ, ਸ਼ਰਟ ਦੇ ਨੀਚੇ ਤਾਂ ਲਾਈਨਿੰਗ ਲੱਗੇਗੀ, ਬਾਟਮ ਦੇ ਨੀਚੇ ਅਗਰ ਤੁਹਾਡੀ ਚੋਇਸ ਆ ਤਾਂ ਤੁਸੀਂ ਲਗਵਾ ਸਕਦੇ ਹੋ। ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ। ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਬੜਾ ਪਿਆਰਾ ਕਲਰ ਲੱਗ ਰਿਹਾ ਜੀ, ਬਲੈਕ ਦੇ ਉੱਪਰ ਬਹੁਤ ਉੱਠ ਕੇ ਆ ਰਿਹਾ। ਪ੍ਰਿੰਟ ਚੈੱਕ ਕਰੋ। ਇਹ ਥੋੜੇ ਜਿਹੇ ਬੜੇ ਫਲਾਵਰ ਆ ਗਏ ਕਿਉਂਕਿ ਸਾਡੀਆਂ ਭੈਣਾਂ ਦੀ ਚੋਇਸ ਬਹੁਤ ਵਧੀਆ ਹੈ। ਕੁਝ ਭੈਣਾਂ ਕਹਿੰਦੀਆਂ ਸਾਡੇ ਲਈ ਬੜੇ ਫਲਾਵਰ ਲੈ ਕੇ ਆਇਆ ਕਰੋ। ਚੈੱਕ ਕਰੋ ਜੀ, ਬਹੁਤ ਪਿਆਰਾ ਲੱਗ ਰਿਹਾ ਪ੍ਰਿੰਟ। ਇਹ ਰਹੇਗੀ ਜੀ ਸ਼ਰਟ ਔਰ ਇਹਦੇ ਵਿੱਚ ਫਿਟਿੰਗ ਬਹੁਤ ਵਧੀਆ ਆਂਦੀ, ਤੁਸੀਂ ਟੈਨਸ਼ਨ ਫ੍ਰੀ ਰਹੋ ਕਿਉਂਕਿ ਆਪਾਂ ਖੁਦ ਵੇਅਰ ਕੀਤਾ ਹੋਇਆ ਇਹ ਫੈਬਰਿਕ। ਅਸੀਂ ਉਹੀ ਲੈ ਕੇ ਆਉਂਦੇ ਹਾਂ ਜੋ ਅਸੀਂ ਖੁਦ ਵੇਅਰ ਕੀਤਾ ਹੁੰਦਾ, ਤੁਹਾਡੇ ਲਈ ਵੀ ਅਸੀਂ ਉਹੀ ਲੈ ਕੇ ਆਉਂਦੇ ਹਾਂ। ਤੇ ਇਹ ਰਹੇਗੀ ਜੀ ਨਾਲ ਬਾਟਮ, ਜੋ ਸ਼ਰਟ ਦੇ ਵਿੱਚ ਕਲਰ ਨੇ ਉਸੇ ਕਲਰ ਦੇ ਆਪਾਂ ਨੇ ਟਾਈ ਐਂਡ ਡਾਈ ਕੀਤੀ ਹੋਈ ਹੈ ਜੀ। ਲਓ ਜੀ, ਇਹ ਆ ਗਈ ਨਾਲ ਬਾਟਮ, ਬਹੁਤ ਹੀ ਪਿਆਰਾ ਲੱਗ ਰਿਹਾ ਜੀ, ਕਲਰ ਦੇਖੋ ਬਹੁਤ ਸੋਹਣਾ ਲੱਗ ਰਿਹਾ। ਇਹ ਰਹੇਗਾ ਜੀ ਨਾਲ ਦੁਪੱਟਾ। ਦੁਪੱਟੇ ਮੈਂ ਤੁਹਾਨੂੰ ਸਾਰੇ ਖੋਲ ਕੇ ਇਸੇ ਕਰਕੇ ਦਿਖਾ ਰਹੀ ਹਾਂ ਕਿ ਤੁਹਾਨੂੰ ਕੋਈ ਵੀ ਕਨਫਿਊਜ਼ਨ ਨਾ ਰਹੇ ਕਿ ਦੀਦੀ ਉਹ ਦੁਪੱਟੇ ਦਾ ਡਿਜ਼ਾਈਨ ਕਿਵੇਂ ਆ ਤੇ ਉਹ ਦੁਪੱਟੇ ਦਾ ਡਿਜ਼ਾਈਨ ਕਿਵੇਂ ਆ। ਲਓ ਜੀ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਜੀ। ਅਗਰ ਤੁਸੀਂ ਜਦੋਂ ਇਹਨੂੰ ਲੇਸਿਸ ਵਗੈਰਾ ਲਗਾ ਲਓਗੇ ਤਾਂ ਇਹ ਹੋਰ ਵੀ ਜ਼ਿਆਦਾ ਪਿਆਰਾ ਲੱਗੇਗਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ ਤੇ ਪਲੀਜ਼ ਮੈਨੂੰ WhatsApp ਤੇ ਮੈਸੇਜ ਕਰਿਆ ਕਰੋ, ਦੂਸਰੀ ਕਾਲ ਨਾ ਲਗਾਇਆ ਕਰੋ। WhatsApp ਤੇ ਮੈਸੇਜ ਆਪਾਂ ਜਦੋਂ ਤੁਹਾਡਾ ਮੈਸੇਜ ਆਉਂਦਾ ਤੇ ਥੋੜਾ ਜਿਹਾ ਟਾਈਮ ਅੱਗੇ ਪਿੱਛੇ ਹੋ ਜਾਂਦਾ, ਆਪਾਂ ਰਿਪਲਾਈ ਜ਼ਰੂਰ ਕਰਦੇ ਹਾਂ, ਠੀਕ ਹੈ ਜੀ। ਲਓ ਜੀ, ਇਹ ਆ ਗਿਆ ਆਪਣਾ ਨੈਕਸਟ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ ਹੈ, ਸਾਰੇ ਕਲਰ ਬਹੁਤ ਪਿਆਰੇ ਨੇ ਜੀ, ਸਾਰੇ ਬਹੁਤ ਸੋਹਣੇ ਨੇ ਜੀ। ਲਓ ਜੀ, ਬਰਬਰੀ ਫੈਬਰਿਕ ਰਹੇਗਾ। ਇਹ ਰਹੇਗੀ ਜੀ ਸ਼ਰਟ ਬਰਬਰੀ ਦੀ, ਚੈੱਕ ਕਰ ਲਓ ਜੀ। ਇਹਦੇ ਨੀਚੇ ਲਾਈਨਿੰਗ ਲੱਗੇਗੀ, ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਲਾਈਟ ਵੇਟ ਸੂਟ ਹੈ ਜੀ, ਬਿਲਕੁਲ ਹੈਵੀ ਸੂਟ ਨਹੀਂ ਬਣਨਗੇ ਇਹ। ਤੇ ਇਹ ਰਹੇਗੀ ਜੀ ਨਾਲ ਬਾਟਮ, ਬਾਟਮ ਚੈੱਕ ਕਰੋ ਜੀ। ਲਓ ਜੀ, ਇਹ ਆ ਗਈ ਜੀ ਨਾਲ ਬਾਟਮ, ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਜੀ।
ਤੇ ਇਹ ਰਹੇਗਾ ਜੀ ਨਾਲ ਦੁਪੱਟਾ। ਦੁਪੱਟੇ ਦੇਖੋ ਜੀ, ਬਹੁਤ ਹੀ ਜ਼ਿਆਦਾ ਖੁੱਲੇ ਡੁੱਲੇ ਨੇ, ਐ ਨਹੀਂ ਹੈਗਾ ਕਿ ਦੁਪੱਟਾ ਤੁਹਾਨੂੰ ਛੋਟਾ ਮਿਲੇਗਾ। ਦੇਖ ਸਕਦੇ ਹੋ ਤੁਸੀਂ, ਦੁਪੱਟਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਔਰ ਡਾਈ ਜਿਹੜਾ ਹੋਇਆ ਹੋਇਆ ਬਹੁਤ ਹੀ ਪਿਆਰਾ ਲੱਗ ਰਿਹਾ ਜੀ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ, ਬਾਰਡਰ ਦੇ ਉੱਪਰ ਵੀ ਡਿਜ਼ਾਈਨ ਔਰ ਸੈਂਟਰ ਦੇ ਵਿੱਚ ਵੀ ਹੈ ਜੀ। ਲਓ ਜੀ, ਸਕਰੀਨਸ਼ਾਟ ਪਲੀਜ਼ ਕਲੀਅਰ ਲਿਓ, ਮੈਂ ਬਾਰ-ਬਾਰ ਕਹਿੰਦੀ ਹਾਂ ਤੁਹਾਨੂੰ ਸਕਰੀਨਸ਼ਾਟ ਕਲੀਅਰ ਲਿਓ, ਫਿਰ ਆਪਾਂ ਨੂੰ ਥੋੜੀ ਜਿਹੀ ਕਨਫਿਊਜ਼ਨ ਹੋ ਜਾਂਦੀ ਹੈ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਜੀ ਕਰੀਮ ਕਲਰ ਦੇ ਉੱਪਰ, ਬਹੁਤ ਪਿਆਰਾ ਜੀ ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਆਇਆ ਰਹੇਗੀ ਜੀ ਸ਼ਰਟ। ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਲੱਗ ਰਿਹਾ ਜੀ। ਤੇ ਇਹ ਰਹੇਗੀ ਜੀ ਨਾਲ ਬਾਟਮ। ਲਓ ਜੀ, ਪਰਸਨਲੀ ਬਹੁਤ ਸੋਹਣੇ ਕਲਰ ਲੈ ਕੇ ਆਇਆ ਤੁਹਾਡੇ ਲਈ, ਬਹੁਤ ਸਪੈਸ਼ਲ ਜਿਹੇ ਕਲਰ ਲੈ ਕੇ ਆਇਆ ਤੇ ਤੁਸੀਂ ਪਲੀਜ਼ ਜਲਦੀ ਆਰਡਰ ਦੇ ਦਿਓ ਆਪਣਾ, ਫਾਸਟਲੀ ਆਰਡਰ ਦੇ ਦਿਓ। ਤੇ ਇਹ ਰਹੇਗੀ ਜੀ ਨਾਲ ਬਾਟਮ ਟਾਈ ਐਂਡ ਡਾਈ ਦੀ। ਦੇਖੋ, ਤੇ ਇਹ ਰਹੇਗਾ ਜੀ ਨਾਲ ਦੁਪੱਟਾ। ਇਹ ਵੀ ਦੁਪੱਟਾ ਮੈਂ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾਵਾਂਗੀ। ਤੇ ਨਾਲ ਹੀ ਸਾਡਾ ਇੰਸਟਾਗ੍ਰਾਮ ਪੇਜ ਹੈ ਜੀ Punjabi Pehrawa, ਉਹ ਵੀ ਜਰੂਰ ਫੋਲੋ ਕਰ ਲਿਓ। ਉੱਥੇ ਵੀ ਤੁਹਾਨੂੰ ਸੂਟ ਵਗੈਰਾ ਦੀ ਜੋ ਵੀ ਪਿਕ ਨੇ, ਜੋ ਰੀਲਸ ਨੇ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਲਓ ਜੀ, ਦੁਪੱਟਾ ਚੈੱਕ ਕਰੋ, ਕਿੰਨਾ ਪਿਆਰਾ ਲੱਗ ਰਿਹਾ ਕਲਰ। ਦੇਖੋ, ਮੈਂ ਤੁਹਾਨੂੰ ਆਪਣੇ ਤੇ ਲੈ ਕੇ ਦਿਖਾਉਂਦੀ ਹਾਂ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਕੋਈ ਵੀ ਸੂਟ ਛੱਡਣ ਵਾਲਾ ਨਹੀਂ ਜੀ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਪ੍ਰਿੰਟ ਚੈੱਕ ਕਰ ਲਓ ਜੀ ਸ਼ਰਟ ਦਾ, ਬਾਟਮ ਦਾ, ਦੇਖੋ ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਤੇ ਬਹੁਤ ਹੀ ਸੋਹਣਾ ਲੱਗ ਰਿਹਾ ਪ੍ਰਿੰਟ। ਦੇਖੋ ਜੀ, ਦੁਪੱਟੇ ਦਾ ਕਲਰ ਚੈੱਕ ਕਰੋ, ਕਲਰ ਇੰਨਾ ਪਿਆਰਾ ਹੈ, ਕਲਰ ਬਹੁਤ ਜ਼ਿਆਦਾ ਉੱਠ ਕੇ ਆਏਗਾ ਜੀ ਇਹ 'ਚ। ਔਰ ਫਿਟਿੰਗ ਵੱਲੋਂ ਬੇਫਿਕਰ ਰਹੋ, ਕਿਉਂਕਿ ਇਹਦੇ ਅਕੋਰਡਿੰਗ ਨਾ ਮੈਨੂੰ ਬਹੁਤ ਜ਼ਿਆਦਾ ਕਮੈਂਟ ਆਏ ਸੀ ਇਸ ਫੈਬਰਿਕ ਦੇ ਕਿ ਦੀਦੀ ਬਰਬਰੀ 'ਚ ਫਿਟਿੰਗ ਕਿਵੇਂ ਆਉਂਦੀ ਹੈ, ਕਿਵੇਂ ਦੀ ਬਣੇਗੀ, ਫਿਟਿੰਗ ਅੱਛੀ ਰਹੇਗੀ ਜਾਂ ਕੱਪੜਾ ਕਿਵੇਂ ਦਾ ਰਹੇਗਾ। ਦੇਖੋ, ਜਿਹੜੀਆਂ ਭੈਣਾਂ ਕੋਲ ਸਾਡਾ ਇਹ ਫੈਬਰਿਕ ਗਿਆ ਉਹਨਾਂ ਨੂੰ ਪਤਾ ਹੈ, ਆਪਾਂ ਵੀਡੀਓ ਤੋਂ ਪਹਿਲਾਂ ਵੀ ਇਹ ਕਾਫੀ ਸੂਟ ਸੇਲ ਕਰ ਚੁੱਕੇ ਹਾਂ। ਫੈਬਰਿਕ ਬੈਸਟ ਰਹੇਗਾ ਜੀ, ਤੁਸੀਂ ਇਹਨੂੰ ਹੈਂਡ ਵਾਸ਼ ਕਰ ਸਕਦੇ ਹੋ, ਤੁਸੀਂ ਇਹਨੂੰ ਮਸ਼ੀਨ ਵਾਸ਼ ਕਰ ਸਕਦੇ ਹੋ, ਨੋ ਪ੍ਰੋਬਲਮ, ਕੁਝ ਨਹੀਂ ਹੁੰਦਾ ਜੀ ਇਹਨੂੰ, ਠੀਕ ਹੈ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।